ਸਤਿਕਾਰਯੋਗ ਸੁਖਜੀਤ ਸਿੰਘ ਜੀ ਲੋਹਗੜ੍ਹ, ਉਹਨਾਂ ਦੇ ਜਿਹੜੇ ਭਰਾਤਾ ਨੇ ਇਕਬਾਲ ਸਿੰਘ, ਜਿਹੜੇ ਕਿ USA ਰਹਿੰਦੇ ਨੇ, ਉਹਨਾਂ ਨੇ ਕਿਸੇ ਆਪਦੇ ਚਮਚਿਆਂ ਤੋਂ ਵੀਡੀਓ ਪਵਾਈ ਹੈ ਕਿ ਜਿਹੜੇ ਹਲਕਾ ਵਿਧਾਇਕ ਨੇ ਉਹ ਆਪਦਾ ਡੋਪ ਟੈਸਟ ਕਰਾਉਣ ਤੇ ਅਸੀਂ ਜੇ ਡੋਪ ਟੈਸਟ ਸਹੀ ਨਿਕਲਿਆ ਤੇ ਅਸੀਂ ਉਹਨਾਂ ਨੂੰ ਫਲਾਣੇ ਫਲਾਣੇ ਮੋਟਰਸਾਈਕਲ ਨਾਲ ਸਨਮਾਨਿਤ ਕਰਾਂਗੇ। ਤੁਹਾਡਾ ਚੈਲੰਜ ਕਬੂਲ। ਤੁਹਾਡੇ ਪਿੰਡ ਆ ਰਹੇ ਹਾਂ ਕੱਲ੍ਹ ਨੂੰ 10 ਵਜੇ, ਡੋਪ ਟੈਸਟ ਕਰ ਲਿਆ ਜੇ, ਟੀਮ ਵੀ ਤੁਹਾਡੀ ਹੋਊਗੀ, ਪਿੰਡ ਵੀ ਤੁਹਾਡਾ ਹੋਊਗਾ। 10 ਵਜੇ ਪਹੁੰਚੂਗਾ, ਆਪਦੇ ਡਾਕਟਰਾਂ ਦੀ ਟੀਮ ਸੱਦ ਲਿਆ ਜੇ, ਫਿਰ ਨਾ ਕਿਹਾ ਜੇ ਵੀ ਇਹ ਆਪਦੀ ਟੀਮ ਲੈ ਕੇ ਆਇਆ ਤੇ ਆਪਦਾ ਡੋਪ ਟੈਸਟ ਸਹੀ ਕਰ ਗਿਆ। ਤੁਹਾਡੀ ਟੀਮ ਤੋਂ 10 ਵਜੇ ਡੋਪ ਟੈਸਟ ਕਰਾਊਂਗਾ। ਭੱਜਿਆ ਜੇ ਨਾ, ਆ ਜਾਇਆ ਜੇ ਲੋਹਗੜ੍ਹ ਪਿੰਡ ਦੇ ਵਿੱਚ ਕੱਲ੍ਹ ਨੂੰ 10 ਵਜੇ। ਮਿਲਦੇ ਹਾਂ।